ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਰੈਲੀ ਜੀਰੇ ਦੇ ਵਿੱਚ ਕੀਤੀ ਸੀ ਤੇ ਜਿਹਦੇ ਵਿੱਚ ਲੋਕਾਂ ਨਾਲ ਆਪਦੀ ਸੰਗਤ ਨਾਲ ਵਾਅਦਾ ਕੀਤਾ ਸੀ ਵੀ ਆਪਣੇ ਜੀਰੇ ਦੇ ਵਿੱਚ ਮਠਿਆਈਆਂ, ਘਿਓ, ਪਨੀਰ, ਨਕਲੀ ਜਿਹੜਾ ਦੁੱਧ, ਬਹੁਤ ਕੁਝ ਬਣਦਾ। ਅੱਜ ਸਵੇਰ ਦਾ ਸਾਡੇ ਨਾਲ ਟੀਮ ਆ ਸਾਰੀ ਫਿਰੋਜ਼ਪੁਰ ਤੋਂ ਆਏ ਆ ਤੇ ਉਹ ਜਿਹੜੀ ਸੈਂਪਲ ਜਿਹੜੇ ਭਰੀ ਜਾਂਦੇ ਆ, ਜਿਹੜਾ ਸਾਨੂੰ ਸ਼ੱਕ ਪੈਂਦਾ, ਤੇ ਅਸੀਂ ਅੱਜ ਜਿਹੜਾ ਕਰਮਚੰਦ ਕੇ ਜਿਹੜੀ ਅੰਦਰਲੀ ਦੁਕਾਨ ਆ, ਉਹਦੀ ਜਿਹੜੀ ਮਤਲਬ ਹਲਵਾਈ ਜਿੱਥੇ ਬਹਿੰਦੇ ਆ ਗਊਸ਼ਾਲਾ ਵਾਲੇ ਰੋਡ ਤੇ, ਅਸੀਂ ਉੱਥੇ ਗੱਲ ਇਸ ਟਾਈਮ ਤੇ ਕਰ ਰਹੇ ਆ। ਤੇ ਜਿਹੜੀ ਜਿਹੜੀ ਇਹਨਾਂ ਦੀ ਇੱਥੇ ਚੀਜ਼ਾਂ ਦੇ ਸੈਂਪਲ ਭਰਾਏ ਆ ਤੇ ਸ਼ੱਕੀ ਸੀ, ਜਿਹੜੀਆਂ ਸਾਨੂੰ ਸ਼ੱਕੀ ਦੀਂਦੀਆਂ ਸੀ, ਅਸੀਂ ਉਹ ਸੈਂਪਲ ਭਰਵਾਏ ਆ। ਉਹਦੇ ਵਿੱਚ ਹੁਣ ਜਦੋਂ ਸੈਂਪਲ ਜਿਹੜਾ ਜੇ ਉਹਦੇ 'ਚ ਕੋਈ ਢਿੱਲ ਮਿਸ ਰਹੀ, ਅਸੀਂ ਸਰਕਾਰ ਨੂੰ ਬੇਨਤੀ ਕਰਦੇ, ਭਗਵੰਤ ਮਾਨ ਨੂੰ ਬੇਨਤੀ ਕਰਦੇ ਆ, ਅਸੀਂ ਇਹ ਤੋਂ ਕੁਝ ਲੈਣਾ ਦੇਣਾ ਨਹੀਂਗਾ। ਅਸੀਂ ਤਾਂ ਇੱਕ ਸਿਰਫ ਜਿਹੜਾ ਖਿਲਵਾੜ ਹੋਈ ਜਾਂਦਾ ਵਿਆਹਾਂ ਦੇ ਵਿੱਚ, ਜਿਹੜਾ ਨਕਲੀ ਇੰਨਾ ਸਮਾਨ ਬਣੀ ਜਾਂਦਾ, ਤੇ ਸਾਡੇ ਕੋਲੇ ਘੱਟ ਤੋਂ ਘੱਟ ਜਿਹੜਾ ਇੱਕ ਮਣ ਘਿਓ ਦੇਸੀ ਪਿਆ, ਜਿਹਦੇ ਵਿੱਚ ਅਸੀਂ ਚਾਰ ਚਾਰ ਕਿਲੋ ਦੁਕਾਨਾਂ ਤੋਂ ਲਿਆ, ਹੁਣ ਉਹਨਾਂ ਲਈ ਹੋਣ ਲੱਗੇ ਆ। ਸਾਨੂੰ ਇਹ ਵੀ ਪਤਾ ਸੀ ਵੀ ਜਦੋਂ ਇਹ ਆਉਂਦੇ ਆ, ਮਤਲਬ ਫੂਡ ਇੰਸਪੈਕਟਰ ਆਉਂਦੇ ਆ ਜਦੋਂ, ਤੇ ਇੱਕ ਦੁਕਾਨ ਤੇ ਆਉਂਦੇ ਆ ਤੇ ਦੂਜੇ ਸਾਰਿਆਂ ਨੂੰ ਟੈਲੀਫੋਨ ਚਲੇ ਜਾਂਦਾ। ਅਸੀਂ ਉਹਨਾਂ ਦਾ ਇਲਾਜ ਕੀਤਾ, ਉਹ ਸਾਡੀ ਗੱਡੀ ਦੇ ਵਿੱਚ ਆ। ਪੰਜ ਪੰਜ ਚਾਰ ਚਾਰ ਲੀਟਰ ਅਸੀਂ ਘਿਓ ਦੇ ਲਏ ਆ, ਜਿਹਦੀ ਘਿਓ ਦੀ ਕੀਮਤ ਚਾਰ ਸੌ, ਢਾਈ ਸੌ, ਤਿੰਨ ਸੌ ਦੇਸੀ ਘਿਓ ਤੇ ਮਾਰਕਾ। ਹੁਣ ਉਹਨਾਂ ਦੀ ਦੁਕਾਨ ਤੇ ਜਾਵਾਂਗੇ, ਉਹਨਾਂ ਨੂੰ ਪੈਸੇ ਜਿਹੜੇ ਪਾਏ ਆ ਸਕੈਨਰ ਨਾਲ, ਉਹਨਾਂ ਦੁਕਾਨਦਾਰ ਵੀਰਾਂ ਦੀ ਫੋਟੋ ਵੀ ਅਸੀਂ ਵਿੱਚ ਲਈ ਆ, ਦੁਕਾਨ ਦੀ ਫੋਟੋ ਵੀ ਲਈ। ਅਸੀਂ ਅੱਠ ਦਿਨ ਤੋਂ ਇਹ ਕੰਮ ਕਰ ਰਹੇ ਆ ਤੇ ਜਿਹੜਾ ਹੁਣ ਇੱਥੇ ਜਿੰਨਾ ਜਿੰਨਾ ਸਾਨੂੰ ਸ਼ੱਕੀ ਸਮਾਨ ਦਿਸਿਆ, ਬਹੁਤ ਹਾਲਾਤ ਮਾੜੇ ਦਿਸੇ ਆ। ਆ ਤੁਹਾਨੂੰ ਵਿੱਚ ਵਿਖਾਤਾ ਮੁੰਡਿਆਂ ਨੇ, ਇੰਨੀ ਇੰਨੀ ਮੈਲ ਤੇ ਸਮੈਲ ਇੱਥੇ ਆ ਰਹੀ ਹੈ, ਬੰਦਾ ਖੜ ਨਹੀਂ ਸਕਦਾ। ਤੇ ਕਿੱਥੇ ਅਸੀਂ ਕਹਿੰਦੇ ਵੀ ਨਾਮੀ ਦੁਕਾਨ ਆ ਜਿਹੜੀ ਅਸੀਂ ਬਹੁਤ, ਮੇਰੇ ਖਿਆਲ ਮੋਗੇ ਤੱਕ ਵੀ ਸਮਾਨ ਜਾਂਦਾ। ਅਸੀਂ ਲੱਗੇ ਆ ਜੀ ਆਪਦਾ ਜਿਹੜਾ ਜੋ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ, ਤੇ ਲੋਕਾਂ ਨੂੰ ਕਹਿੰਦੇ ਆ, ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਸਾਡਾ ਸਾਥ ਦਿਓ। ਤੇ ਜਿਹੜਾ ਇਹ ਟੀਮ ਆਈ ਆ ਫਿਰੋਜ਼ਪੁਰ ਤੋਂ, ਅਸੀਂ ਇਹਨਾਂ ਨੂੰ ਵੀ ਇੱਕ ਦੱਸਣਾ ਚਾਹੁੰਦੇ ਆ ਵੀ ਵੇਖਿਆ ਜੇ ਕਿਤੇ ਇਹ ਬੰਦੇ ਜਿਹੜੇ ਫੜਾਉਣ ਵਾਲੇ ਆ, ਇਹ ਖੜਨ ਵਾਲੇ ਨਹੀਂਗੇ। ਅਸੀਂ ਬੜੀ ਤਹਿ ਤੱਕ ਜਾਵਾਂਗੇ, ਸਾਨੂੰ ਵਿਸ਼ਵਾਸ ਤਾਂ ਦਵਾ ਰਿਹਾ। ਪਰ ਇੱਕ ਜਿਹੜੀ ਸਾਨੂੰ ਹੈਰਾਨਗੀ ਵਾਲੀ ਗੱਲ ਆ ਵੀ ਬੜੀ ਗੱਲ ਗੁਪਤ ਰੱਖੀ ਸੀ ਅਸੀਂ ਪੰਜ ਦਿਨ ਦੀ, ਸਾਡੀ ਪੰਜਾਂ ਬੰਦਿਆਂ ਕੋਲੇ ਗੱਲ ਸੀਗੀ। ਅਸੀਂ ਘਿਓ ਲਈ ਜਾਂਦੇ ਸੀ, ਮੁੰਡਿਆਂ ਨੂੰ ਘੱਲ ਘੱਲ ਕੇ ਸਾਰਾ ਕੁਝ ਪ੍ਰੂਫ ਲਈ ਜਾਂਦੇ ਸੀ। ਅੱਜ ਜਦੋਂ ਉੱਥੇ ਗੱਲ ਕੀਤੀ ਆ ਫਿਰੋਜ਼ਪੁਰ, ਜਦੋਂ ਟੀਮ ਤੁਰੀ ਆ, ਉਦੋਂ ਐਨ ਨੌਵਾਂ ਮਿੰਟਾਂ ਬਾਅਦ ਮੈਨੂੰ ਭਰੋਸੇਯੋਗ ਸੂਤਰ ਜੀਰੋ ਪਤਾ ਲੱਗ ਗਿਆ, ਜੀਰੇ ਦੇ ਵਿੱਚ ਚੰਗੀਆਂ ਦੁਕਾਨਾਂ ਵੀ ਹੈਗੀਆਂ। ਅਸੀਂ ਇਹ ਨਹੀਂ ਕਹਿੰਦੇ, ਚੰਗੇ ਲੋਕ ਵੀ ਵਿੱਚ ਬਹੁਤ ਹੈਗੇ, ਜਿਹੜੇ ਸੌਦੇ ਵਾਲੀਆਂ ਦੁਕਾਨਾਂ, ਕਰਿਆਨੇ ਵਾਲੀਆਂ ਚੰਗੀਆਂ ਵੀ ਆ, ਉਹ ਵੀ ਬੰਦੇ ਸਾਡੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ ਵੀ ਯਾਰ ਜਿਹੜੇ ਇੱਕ ਸੌ ਤੀਹ ਦੁਕਾਨਾਂ ਦੇ ਵਿੱਚੋਂ ਯਾਰ ਪੰਦਰਾਂ ਕੁ ਦੁਕਾਨਦਾਰ ਜਿਹੜਾ ਮਾੜਾ ਵੇਚ ਰਹੇ ਤਾਂ ਸਾਡੇ ਸਾਰੇ ਸ਼ਹਿਰ ਨੂੰ ਬਦਨਾਮ ਕਰ ਰਹੇ ਆ। ਮੈਂ ਸਾਰੀ ਪ੍ਰੈਸ ਨੂੰ, ਜੀਰੇ ਦੀ ਨੂੰ, ਫਿਰੋਜ਼ਪੁਰ ਦੀ ਨੂੰ ਇਹ ਗੱਲ ਕਹੂੰਗਾ ਵੀ ਸਾਡੀ ਗੱਲ ਜਿਹੜੀ ਭਗਵੰਤ ਮਾਨ ਤੱਕ ਪਹੁੰਚਾਓ, ਤੁਸੀਂ ਸਾਡੇ ਨਾਲ ਖੜੋ, ਤੁਸੀਂ ਚੌਥਾ ਪਾਵਾ, ਤੁਸੀਂ ਸਾਡੀ ਅੱਗੇ ਵੀ ਮਦਦ ਕਰਦੇ ਆ ਤੇ ਅਸੀਂ ਇਨਸਾਫ ਤੇ ਚੱਲਣ ਵਾਲੇ ਬੰਦੇ ਆ।
ਅਹ ਮੈਂ ਜੀ ਡਾਕਟਰ ਅਮਰਵੀਰ ਸਿੰਘ ਸਿੱਧੂ ਮੇਰਾ ਨਾਮ ਹੈ ਜੀ, ਮੈਂ ਜ਼ਿਲ੍ਹਾ ਸਿਹਤ ਅਫਸਰ ਫਿਰੋਜ਼ਪੁਰ ਤੋਂ ਹਾਂ। ਅੱਜ ਸਾਨੂੰ ਕਿਸਾਨ ਜਥੇਬੰਦੀ ਅਹ, ਕਾਦੀਆਂ, ਕਿਸਾਨ ਜਥੇਬੰਦੀ ਕਾਦੀਆਂ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਸਾਡੀ ਸਾਰੀ ਟੀਮ ਇੱਥੇ ਅ, ਜੀਰੇ ਆਏ ਆ ਤੇ ਦੋ ਤਿੰਨ ਥਾਵਾਂ ਤੇ ਅਸੀਂ ਸੈਂਪਲਿੰਗ ਕੀਤੀ ਹੈ ਤੇ ਹੁਣ ਇਸ ਵੇਲੇ ਸਾਡੀ ਜਿਹੜੀ ਅ, ਜੋ ਸੈਂਪਲਿੰਗ ਸੀ ਅ, ਸ਼੍ਰੀ ਕਰਮਚੰਦ ਬੇਕਰਸ, ਜਿਹੜੀ ਪੁਰਾਣੀ ਦੁਕਾਨ, ਅਸੀਂ ਉੱਥੋਂ ਕੁਝ ਸੈਂਪਲ ਕਲੈਕਟ ਕੀਤੇ ਜੋ ਜੋ ਸਾਨੂੰ ਡਾਊਟਫੁਲ ਲੱਗੇ। ਇਹਨਾਂ ਸੈਂਪਲਾਂ ਨੂੰ ਅਸੀਂ ਸਾਰਿਆਂ ਦੀ ਗੈਰ ਹਾ- ਅ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸੀਲ ਬੰਦ ਕਰਕੇ ਹੁਣ ਅਸੀਂ ਸਟੇਟ ਲੈਬ ਤੇ ਭੇਜਾਂਗੇ ਤੇ ਨਤੀਜਾ ਆਉਣ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਕੀਤੀ ਜਾਵੇਗੀ।
ਜਿਹੜਾ ਖੋਇਆ ਉਹ ਉੱਲੀ ਲੱਗਾ ਬਿਲਕੁਲ ਨਹੀਂ ਹੈ, ਠੀਕ ਹੈ। ਉਹਨਾਂ ਨੇ ਉਸੇ ਟਰੇ ਚੋਂ ਹੀ ਸੈਂਪਲ ਲਿੱਤਾ ਜੀ। ਉਹ ਹੋਇਆ ਕੀ ਹੈ ਕਿ ਮੁੰਡਾ ਜਦੋਂ ਰੱਖਣ ਆ ਗਿਆ, ਉਹ ਉੱਪਰ ਇੱਕ ਟਰੇ ਹੋਰ ਰੱਖੀ ਗਈ ਹੈ, ਠੀਕ ਹੈ। ਇਸ ਕਰਕੇ ਜਿਹੜਾ ਘਿਓ ਹੈ, ਨਾ ਅਸੀਂ ਘਿਓ ਦੇਸੀ ਬਣਾਉਂਦੇ ਆ, ਨਾ ਹੀ ਅਸੀਂ ਵੇਚਦੇ ਆ, ਲੇਕਿਨ ਉਹਨਾਂ ਨੇ ਜਿਹੜਾ ਅਸੀਂ ਦੂਸਰਾ ਘਿਓ ਵਨਸਪਤੀ ਯੂਜ਼ ਕਰਦੇ ਆ, ਉਹਨਾਂ ਨੇ ਉਹਦਾ ਵੀ ਸੈਂਪਲ ਲਿਆ, ਠੀਕ ਹੈ ਜੀ। ਬਾਕੀ ਰਿਪੋਰਟ ਸਾਹਮਣੇ ਆ ਜਾਏਗੀ। ਹਾਂਜੀ, ਅਹ ਆਪਣੇ ਇੱਧਰ ਗੋਡਾਊਨ 'ਚ ਗਊਸ਼ਾਲਾ ਰੋਡ ਤੇ ਅਹ ਫਿਰੋਜ਼ਪੁਰ ਤੋਂ ਫੂਡ ਸੇਫਟੀ ਦੀ ਟੀਮ ਤੇ ਉਹਨਾਂ ਦੇ ਨਾਲ ਕਿਸਾਨ ਜਥੇਬੰਦੀਆਂ ਉਹ ਇੱਥੇ ਆਏ ਨੇ। ਉਹਨਾਂ ਨੂੰ ਇਸ ਚੀਜ਼ ਦਾ ਸੀਗਾ ਕਿ ਉੱਪਰੋਂ ਕਿ ਅਸੀਂ ਇੱਥੇ ਚੈਕਿੰਗ ਕਰਨੀ ਹੈ, ਠੀਕ ਹੈ ਜੀ। ਉਹਨਾਂ ਨੇ ਚੈਕਿੰਗ ਕੀਤੀ ਹੈ। ਸਭ ਤੋਂ ਪਹਿਲਾਂ ਜਦੋਂ ਆਏ ਆ, ਉਹਨਾਂ ਨੂੰ ਸੌਰੀ ਕਿ ਉਹਨਾਂ ਨੂੰ ਵੇਟ ਕਰਨੀ ਪਈ, ਕਿਉਂਕਿ ਲੜਕਾ ਲੰਚ ਟਾਈਮ ਸੀਗਾ, ਉਹ ਲੌਕ ਕਰਕੇ ਤੇ ਮਾਰਕੀਟ ਚਲਾ ਗਿਆ ਸੀ ਚਾਬੀ ਲੈ ਕੇ। ਫਿਰ ਉਹਨਾਂ ਨੇ ਜਦੋਂ ਮੈਨੂੰ ਸਰ ਨੇ ਕਾਲ ਕੀਤੀ, ਮੈਂ ਉਵੇਂ ਹੀ ਇੱਥੇ ਗੋਡਾਊਨ ਪਹੁੰਚ ਗਿਆ ਸੀ। ਲੜਕੇ ਨੂੰ ਕਾਲ ਕਰਕੇ ਬੁਲਾਇਆ ਤੇ ਗੋਡਾਊਨ ਖੁੱਲਿਆ ਸੀ ਇੱਥੇ ਤੇ ਇਹਨਾਂ ਨੇ ਸਾਰਾ ਕੁਝ ਚੈੱਕ ਕੀਤਾ ਜੀ, ਠੀਕ ਹੈ ਜੀ। ਚੈੱਕ ਕਰਨ ਦੇ ਵਿੱਚ ਇਹਨਾਂ ਨੂੰ ਅਹ, ਸਰ ਨੇ ਕਿਹਾ ਕਿ ਅਹ, ਅਸੀਂ ਇੱਥੇ ਆਹ ਚੀਜ਼ਾਂ ਦੇ ਸੈਂਪਲ ਲੈਣੇ ਆ। ਅਸੀਂ ਕਿਹਾ ਜੀ ਤੁਸੀਂ ਲੈ ਸਕਦੇ ਹੋ, ਕਿਉਂਕਿ ਅਸੀਂ ਇੱਕ ਪਿਓਰਟੀ ਹਰ ਕੰਮ ਦੇ ਵਿੱਚ, ਹਰ ਚੀਜ਼ ਦੇ ਵਿੱਚ ਇੱਕ ਪਿਓਰ ਚੀਜ਼ ਯੂਜ਼ ਕਰਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਕਹਿੰਦੇ ਕਿ ਇੱਕ ਮਟੀਰੀਅਲ ਪਿਆ ਵੇਸਟ। ਉਹ ਵੇਸਟੇਜ ਮਟੀਰੀਅਲ ਕੀ ਹੈ ਕਿ ਸਵੇਰੇ ਤੋਂ ਲੈ ਕੇ ਦੁਪਹਿਰ ਤੱਕ ਜਿਹੜੀ ਉਹਦੇ ਵਿੱਚ ਪੀਸ ਟੁੱਟੇ ਆ, ਉਹ ਵੇਸਟੇਜ ਅਸੀਂ ਇੱਕ ਭਾਂਡੇ 'ਚ ਕੱਢੇ ਹੋਏ ਆ। ਉਹ ਸ਼ਾਮ ਨੂੰ ਨਗਰ ਕੌਂਸਲ ਦਾ ਹੀ ਲੜਕਾ, ਠੀਕ ਹੈ, ਸਫਾਈ ਵਾਲਾ ਜਿਹੜਾ, ਉਹ ਵੇਸਟੇਜ ਲੈ ਜਾਂਦਾ ਸਾਰੀ ਇਕੱਠੀ ਕਰਕੇ। ਉਹ ਅਸੀਂ ਉਹ ਸ਼ਾਮ ਨੂੰ ਆਂਦਾ ਆਪਣੀ ਗੱਡੀ ਲੈ ਕੇ, ਉਹ ਸਾਰਾ ਇਕੱਠਾ ਕਰਕੇ ਲੈ ਜਾਂਦਾ। ਉਹ ਕਹਿੰਦੇ ਕਿ ਅਸੀਂ ਬਾਕੀ ਚੀਜ਼ਾਂ ਦੇ ਵੀ ਸੈਂਪਲ ਲੈਣੇ ਆ। ਉਹ ਉਹਨਾਂ ਨੇ ਅਹ, ਇੱਕ ਜਿਹੜੀ ਚੀਜ਼ਾਂ ਦੇ ਵੀ ਸੈਂਪਲ ਲਏ ਆ, ਉਹ ਅਸੀਂ ਉਹਨਾਂ ਨੂੰ ਕੋਈ ਵੀ ਮਨਾ ਨਹੀਂ ਕੀਤਾ, ਉਹਨਾਂ ਨੇ ਸੈਂਪਲ ਲਏ ਆ। ਇਹ ਹੁਣ ਸੈਂਪਲ ਅੱਗੇ ਲੈਬੋਰਟਰੀ ਤੇ ਜਾਣਗੇ, ਠੀਕ ਹੈ ਜੀ। ਜੋ ਵੀ ਰਿਪੋਰਟ ਆਏਗੀ ਉਹ ਅਹ, ਅਸੀਂ ਦੇਖ ਲਵਾਂਗੇ।